ਤਾਂ ਮਹਾਂਪੁਰਸ਼ਾਂ ਨੇ ਚਾਰ ਸਿੱਧ ਯੋਗੇਸ਼ਵਰ ਦੇ ਚੌਪੜ ਖੇਲ ਰਹੇ ਸੀਗੇ ਤੇ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਬੋਲਿਆ ਵੀ ਜਿਹਨੇ ਤੈਨੂੰ ਭੇਜਿਆ ਹੈ ਵੀ ਉਹ ਤਾਂ ਸਾਡੇ ਦਰਸ਼ਨਾਂ ਦੇ ਲਾਇਕ ਵੀ ਨਹੀਂ ਹੈਗਾ, ਜਿਹੜਾ ਉਹ ਅਤਿਆਚਾਰ ਕਰਦਾ ਹੈ ਸਾਧੂਆਂ ਨੂੰ ਆਪਣੇ ਮਹਿਲ 'ਚ ਲਿਜਾ ਕੇ ਜੋ ਕਾਰਜ ਕਰਾਉਂਦਾ ਹੈ, ਉਹ ਕਾਰਜ ਕਰਨ ਯੋਗੀ ਅਸੀਂ ਨਹੀਂ ਹੈ, ਅਸੀਂ ਯੋਗੇਸ਼ਵਰ ਹਾਂ। ਜਦ ਉਹਨਾਂ ਨੇ ਆਪਣਾ ਇਲਮ ਪੜ੍ਹ ਕੇ ਨਵਾਬ ਨੇ ਪੁੱਛਿਆ ਵੀ ਮਹਾਰਾਜ ਕੌਣ ਹੋ ਤੁਸੀਂ, ਕੌਣ ਦੇਵਤਾ ਹੋ, ਕੌਣ ਭਗਵਾਨ ਹੋ, ਕੌਣ ਅੱਲਾ ਹੋ, ਕਈ ਤਰ੍ਹਾਂ ਦੇ ਨਾਮ ਲਏ। ਤਾਂ ਮਹਾਰਾਜ ਜੀ ਕੀ ਜਿਹੜੀ ਅੰਦਰਲੀ ਬਾਣੀ ਆਈ ਹੈ, ਜਿਹੜੀ ਕਿ ਅੰਤਰਗਤ ਆਵਾਜ਼ ਆਈ ਹੈ, ਆਤਮ ਰੂਪ ਆਵਾਜ਼ ਆਈ ਹੈ ਕਿ ਭਾਈ ਇਹ ਨਾਥ ਸਿੱਧ ਯੋਗੇਸ਼ਵਰ ਹੈ, ਇਹ ਤਾਂ ਦੁੱਧਾਧਾਰੀ ਹੈ, ਕਿ ਵੀ ਤੇਰੀ ਜੋਤ ਨਾਲ ਜੋਤ ਜਿਹੜੀ ਬੁੱਝਣ ਵਾਲੀ ਹੈ ਨਾ, ਤੂੰ ਇਹ ਅਤਿਆਚਾਰ ਛੋੜ ਦੇ। ਜਦੋਂ ਅਤਿਆਚਾਰ ਦੀ ਗੱਲ ਕਰੀਏ, ਉਹਨੂੰ ਇੱਕਦਮ ਇਹ ਹੋਇਆ ਵੀ ਇਹ ਤਾਂ ਮੇਰੇ ਬਾਰੇ ਸਾਰੇ ਜਾਣਦੇ ਨੇ। ਉਸ ਕੇ ਬਾਅਦ ਫਿਰ ਉਹਨਾਂ ਨੇ ਨਤਮਸਤਕ ਕਰਿਆ ਜੀ, ਕਹਿੰਦਾ ਅੱਗੇ ਤੇ ਕੋਈ ਅਤਿਆਚਾਰ ਨਹੀਂ ਕਰਾਂਗਾ, ਮੇਰੀ ਜੋਤ ਨੂੰ ਐਂ ਚੱਲਣ ਦਿਓ ਮਹਾਰਾਜ। ਕਹਿੰਦਾ ਠੀਕ ਹੈ ਭਾਈ, ਤੇਰੀ ਤੀਸਰੀ ਜੋਤ ਤੋਂ ਬਾਅਦ ਇਸ ਇਲਾਕੇ 'ਚ ਕੋਈ ਨਵਾਬ ਦਾ ਰਾਜ ਨਹੀਂ ਰਹੇਗਾ। ਔਰ ਉਸਕੇ ਬਾਅਦ ਮਹਾਰਾਜ ਜੀ ਨੇ ਇੰਨੀ ਕਹਿ ਕੇ ਡੇਰੇ ਕੀ ਜਿਹੜੀ ਉਸਾਰੀ ਹੋਈ, ਨਵਾਬ ਅਲੀ ਖਾਨ ਨੇ ਉਸ ਸਮੇਂ ਇਹ ਸਥਾਨ ਨੂੰ ਬਣਾਇਆ।
ਵੀ ਜੋ ਬਾਬਾ ਜੀ ਇੱਥੇ ਮੁੱਖ ਸੇਵਾਦਾਰ ਬਾਬਾ ਵਿਜੇ ਨਾਥ ਜੀ, ਬਾਬਾ ਮੰਗਲਨਾਥ ਜੀ, ਜੋ ਬਹੁਤ ਪੁਰਾਤਨ ਸਮਾਧਾਂ ਨੇ ਮਹਾਂਪੁਰਖਾਂ ਦੀਆਂ, ਉਹਨਾਂ ਦੀ ਹਰ ਸਾਲ ਸੋਲਾਂ ਫਰਵਰੀ ਨੂੰ ਭੰਡਾਰਾ ਕਰਦੇ ਨੇ।
ਕਿ ਇੱਥੋਂ ਪਤਾ ਲੱਗਿਆ ਸਾਡੇ ਜਿਹੜੇ ਪੁਰਾਣੇ ਸੰਤ ਅੱਜ ਤੋਂ ਸੱਠ ਸੱਤਰ ਸਾਲ ਪਹਿਲੇ ਇੱਥੇ ਆਇਆ ਕਰਦੇ ਸੀਗੇ, ਅੱਸੀ ਸਾਲ ਪਹਿਲੇ ਆਇਆ ਕਰਦੇ, ਸੌ ਸਾਲ ਪਹਿਲੇ ਆਇਆ ਕਰਦੇ ਤੇ ਕੁਝ ਸਰੀਰ ਛੱਡ ਗਏ ਨੇ, ਕੁਝ ਸਾਧੂ ਹੈ ਵੀ ਗਏ ਜੋ ਨੱਬੇ ਪਚਾਨਵੇਂ ਸੌ ਸਾਲ ਕੇ ਹੈਗੇ। ਉਨਕੇ ਮੁਖਾਰਬਿੰਦ ਤੋਂ ਹੀ ਸੁਣਿਆ ਗਿਆ ਕਿ ਇਹ ਵੀ ਨਵਾਬ ਅਲੀ ਖਾਨ ਹੀਰ ਰਾਂਝੇ ਕੇ ਟਾਈਮ ਕੀ ਸਮਾਧੀ ਹੈ। ਉਸ ਟਾਈਮ ਹੀਰ ਰਾਂਝੇ ਨੂੰ ਇਨਸਾਫ ਦਿੱਤਾ ਸੀ ਸਮਾਣਾ ਨਵਾਬ ਅਲੀ ਖਾਨ ਨੇ। ਇੱਥੇ ਸਿੱਧ ਬਾਬਾ ਦੁੱਧਾਧਾਰੀ ਕੀ ਸਮਾਧੀ ਪੇ ਪਹਿਲਾਂ ਬਾਬਾ ਨਛੱਤਰ ਸਿੰਘ ਜੀ ਦਾ ਬਹੁਤ ਸਵਾਗਤ ਹੈ। ਸਮਸਤ ਗ੍ਰਾਮ ਵਾਸੀ ਨੇ, ਸਾਡੇ ਮਹੰਤ ਗੁਰੂ ਪੂਰਨਨਾਥ ਜੀ ਮਹਾਰਾਜ ਜੀ ਹੈ। ਅੱਜ ਭੰਡਾਰੇ ਤੋਂ ਅਠਾਰਾਂ ਦਿਨ ਪਹਿਲੇ ਗੁਰੂ ਮਹਾਰਾਜ ਕੀ ਆਸ਼ੀਰਵਾਦ ਲੈਣੇ ਕੇ ਲਈ ਇਕੱਤਰਿਤ ਹੋਏ ਹਾਂ ਅਸੀਂ। ਤੇ ਅੱਜ ਸਿੱਧ ਬਾਬਾ ਦੁੱਧਾਧਾਰੀ ਕੀ ਜੋ ਇੱਕ ਪਾਵਨ ਕਥਾ ਹੈ ਕਿ ਇਹ ਗਿਆਰ੍ਹਵੀਂ ਸਦੀ ਨਵਾਬ ਅਲੀ ਖਾਨ ਕੇ ਟਾਈਮ ਜਿਹੜੀ ਘਨਘੋਰ ਜੰਗਲ ਵਿੱਚ ਬੈਠੇ ਹੋਏ ਸੀ ਤੇ ਨਵਾਬ ਇਧਰੋਂ ਗਸ਼ਤ ਕਰਦਾ ਹੋਇਆ ਲੰਘ ਰਿਹਾ ਸੀਗਾ ਤੇ ਉਸਨੇ ਵੇਖਿਆ ਕਿ ਇੱਥੇ ਕੋਈ ਧੂੰਆਂ ਨਿਕਲ ਰਿਹਾ ਹੈ, ਤਾਂ ਆਪਣੇ ਰਥ ਚਾਲਕ ਨੂੰ ਭੇਜਦਾ ਹੈ ਕਿ ਜਾ ਵੇਖ ਕੇ ਆ ਕੌਣ ਹੈ। ਤੇ ਉਹ ਜਦ ਵੇਖਣ ਵਾਸਤੇ ਇੱਥੇ ਆਂਦਾ ਹੈ ਤਾਂ ਮਹਾਂਪੁਰਸ਼ਾਂ ਨੇ ਚਾਰ ਸਿੱਧ ਯੋਗੇਸ਼ਵਰ ਦੇ ਚੌਪੜ ਖੇਲ ਰਹੇ ਸੀਗੇ ਤੇ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਬੋਲਿਆ ਵੀ ਜਿਹਨੇ ਤੈਨੂੰ ਭੇਜਿਆ ਹੈ ਵੀ ਉਹ ਤਾਂ ਸਾਡੇ ਦਰਸ਼ਨਾਂ ਦੇ ਲਾਇਕ ਵੀ ਨਹੀਂ ਹੈਗਾ, ਜਿਹੜਾ ਉਹ ਅਤਿਆਚਾਰ ਕਰਦਾ ਹੈ ਸਾਧੂਆਂ ਨੂੰ ਆਪਣੇ ਮਹਿਲ 'ਚ ਲਿਜਾ ਕੇ ਜੋ ਕਾਰਜ ਕਰਾਂਦਾ ਹੈ, ਉਹ ਕਾਰਜ ਕਰਨ ਯੋਗੀ ਅਸੀਂ ਨਹੀਂ ਹੈ, ਅਸੀਂ ਯੋਗੇਸ਼ਵਰ ਹਾਂ। ਤਾਂ ਇੱਥੋਂ ਬਾਅਦ ਫਿਰ ਜਦ ਨਵਾਬ ਨੂੰ ਜਦ ਜਾ ਕੇ ਦੱਸਿਆ, ਨਵਾਬ ਅਲੀ ਖਾਨ ਨੂੰ, ਵੀ ਤਾਂ ਤੁਹਾਡੇ ਬਾਰੇ ਸਾਰੇ ਜਾਣਦੇ। ਤਾਂ ਜਦ ਨਵਾਬ ਵਾਪਸ ਆਇਆ ਇਸ ਜਗ੍ਹਾ ਤੇ, ਤਾਂ ਉਹਨੇ ਵੇਖਿਆ ਆ ਕੇ ਕਿ ਮਹਾਰਾਜ ਚਾਰੇ ਜੋਤੀ ਜੋਤ ਸਮਾ ਗਏ ਸੀ, ਸਿਰਫ ਸਿਰ ਦੀ ਜਟਾਵਾਂ ਸੀ ਜਿਹੜੀਆਂ ਉਹ ਵੇਖ ਰਹੀ ਸੀਆਂ। ਉਹਦੇ ਵਿੱਚ ਜਦ ਉਹਨਾਂ ਨੇ ਆਪਣਾ ਇਲਮ ਪੜ੍ਹ ਕੇ ਨਵਾਬ ਨੇ ਪੁੱਛਿਆ ਵੀ ਮਹਾਰਾਜ ਕੌਣ ਹੋ ਤੁਸੀਂ, ਕੌਣ ਦੇਵਤਾ ਹੋ, ਕੌਣ ਭਗਵਾਨ ਹੋ, ਕੌਣ ਅੱਲਾ ਹੋ, ਕਈ ਤਰ੍ਹਾਂ ਦੇ ਨਾਮ ਲਏ। ਤਾਂ ਮਹਾਰਾਜ ਜੀ ਕੀ ਜਿਹੜੀ ਅੰਦਰਲੀ ਬਾਣੀ ਆਈ ਹੈ, ਜਿਹੜੀ ਕਿ ਅੰਤਰਗਤ ਆਵਾਜ਼ ਆਈ ਹੈ, ਆਤਮ ਰੂਪ ਆਵਾਜ਼ ਆਈ ਹੈ ਕਿ ਭਾਈ ਇਹ ਨਾਥ ਸਿੱਧ ਯੋਗੇਸ਼ਵਰ ਹੈ, ਇਹ ਤਾਂ ਦੁੱਧਾਧਾਰੀ ਹੈ, ਕਿ ਵੀ ਤੇਰੀ ਜੋਤ ਨਾਲ ਜੋਤ ਜਿਹੜੀ ਬੁੱਝਣ ਵਾਲੀ ਹੈ ਨਾ, ਤੂੰ ਇਹ ਅਤਿਆਚਾਰ ਛੋੜ ਦੇ। ਜਦੋਂ ਅਤਿਆਚਾਰ ਦੀ ਗੱਲ ਕਰੀਏ, ਉਹਨੂੰ ਇੱਕਦਮ ਇਹ ਹੋਇਆ ਵੀ ਇਹ ਤਾਂ ਮੇਰੇ ਬਾਰੇ ਸਾਰੇ ਜਾਣਦੇ ਨੇ। ਉਸ ਕੇ ਬਾਅਦ ਫਿਰ ਉਹਨਾਂ ਨੇ ਨਤਮਸਤਕ ਕਰਿਆ ਜੀ, ਕਹਿੰਦਾ ਅੱਗੇ ਤੇ ਕੋਈ ਅਤਿਆਚਾਰ ਨਹੀਂ ਕਰਾਂਗਾ, ਮੇਰੀ ਜੋਤ ਨੂੰ ਐਂ ਚੱਲਣ ਦਿਓ ਮਹਾਰਾਜ। ਕਹਿੰਦਾ ਠੀਕ ਹੈ ਭਾਈ, ਤੇਰੀ ਤੀਸਰੀ ਜੋਤ ਤੋਂ ਬਾਅਦ ਇਸ ਇਲਾਕੇ 'ਚ ਕੋਈ ਨਵਾਬ ਦਾ ਰਾਜ ਨਹੀਂ ਰਹੇਗਾ। ਔਰ ਉਸਕੇ ਬਾਅਦ ਮਹਾਰਾਜ ਜੀ ਨੇ ਇੰਨੀ ਕਹਿ ਕੇ ਡੇਰੇ ਕੀ ਜਿਹੜੀ ਉਸਾਰੀ ਹੋਈ, ਨਵਾਬ ਅਲੀ ਖਾਨ ਨੇ ਉਸ ਸਮੇਂ ਇਹ ਸਥਾਨ ਨੂੰ ਬਣਾਇਆ ਔਰ ਕਾਰਜ ਵਾਸਤੇ, ਡੇਰੇ ਕੇ ਵਾਸਤੇ ਆਏ ਗਏ ਸਾਧੂ ਸੰਤਾਂ ਵਾਸਤੇ, ਭਗਤਾਂ ਵਾਸਤੇ ਕੁਝ ਜ਼ਮੀਨ ਦਾ ਵੀ ਵੇਰਵਾ ਉਹਨਾਂ ਨੇ ਆਪਣੇ ਤਰੀਕੇ ਨਾਲ ਵੀ ਸਾਧ ਸਾਧਨ ਬਣਾ ਦਿਆ ਵੀ ਚਲੋ ਮਕਾਨ ਔਰ ਸਥਾਨ ਯੋਗਾਚਾਰਿਆ ਸੰਤ ਸ਼੍ਰੋਮਣੀ ਗੁਰੂ ਗੋਰਖਨਾਥ ਜੀ ਦਾ ਆਸ਼ਰਮ ਇਸ ਤਰ੍ਹਾਂ ਹੀ ਚੱਲਦਾ ਰਹੇ। ਇਹ ਨਾਥ ਸੰਪਰਦਾਇ ਪੰਥ ਕਪਲਾਨੀ ਦਾ ਸਥਾਨ ਹੈ। ਮੈਂ ਜੀ ਬਾਬਾ ਜੀ ਖੜੇ ਆ ਆਪਣੇ।
ਕਿੰਨੇ ਸਾਲ ਪੁਰਾਣਾ ਇਤਿਹਾਸ ਹੈ ਜੀ?
ਇਹ ਗਿਆਰ੍ਹਵੀਂ ਸਦੀ ਦੇ ਵਿੱਚ ਸਾਡੇ ਮਤਲਬ ਪੂਰਵਜਾਂ ਨੇ ਵੀ ਤੇ ਬਜ਼ੁਰਗਾਂ ਨੇ ਵੀ ਤੇ ਸਾਧੂਆਂ ਨੇ ਵੀ ਤੇ ਇੱਥੇ ਗ੍ਰਾਮ ਵਾਸੀਆਂ ਨੇ ਵੀ, ਸਾਰਿਆਂ ਨੇ ਨਵਾਬ ਅਲੀ ਖਾਨ ਕੇ ਵੇਰਵਾ ਦਿੱਤਾ ਹੈ, ਜੋ ਕਿ ਇੱਥੋਂ ਪਤਾ ਲੱਗਿਆ ਸਾਡੇ ਜਿਹੜੇ ਪੁਰਾਣੇ ਸੰਤ ਅੱਜ ਤੋਂ ਸੱਠ ਸੱਤਰ ਸਾਲ ਪਹਿਲੇ ਇੱਥੇ ਆਇਆ ਕਰਦੇ ਸੀਗੇ, ਅੱਸੀ ਸਾਲ ਪਹਿਲੇ ਆਇਆ ਕਰਦੇ, ਸੌ ਸਾਲ ਪਹਿਲੇ ਆਇਆ ਕਰਦੇ ਤੇ ਕੁਝ ਸਰੀਰ ਛੱਡ ਗਏ ਨੇ, ਕੁਝ ਸਾਧੂ ਹੈ ਵੀ ਗਏ ਜੋ ਨੱਬੇ ਪਚਾਨਵੇਂ ਸੌ ਸਾਲ ਕੇ ਹੈਗੇ। ਉਨਕੇ ਮੁਖਾਰਬਿੰਦ ਤੋਂ ਹੀ ਸੁਣਿਆ ਗਿਆ ਕਿ ਇਹ ਵੀ ਨਵਾਬ ਅਲੀ ਖਾਨ ਹੀਰ ਰਾਂਝੇ ਕੇ ਟਾਈਮ ਕੀ ਸਮਾਧੀ ਹੈ। ਉਸ ਟਾਈਮ ਹੀਰ ਰਾਂਝੇ ਨੂੰ ਇਨਸਾਫ ਦਿੱਤਾ ਸੀ ਸਮਾਣਾ ਨਵਾਬ ਅਲੀ ਖਾਨ ਨੇ।
ਜਿਹੜਾ ਆਪਣਾ ਸੋਲਾਂ ਤਰੀਕ ਦਾ ਪ੍ਰੋਗਰਾਮ ਰੱਖਿਆ, ਉਸ ਬਾਰੇ ਜਾਣਕਾਰੀ ਜੀ, ਸੋਲਾਂ ਫਰਵਰੀ ਨੂੰ।
ਦੇਖੋ ਜੀ, ਜੋ ਸੋਲਾਂ ਤਾਰੀਖ ਦਾ ਕਾਰਜਕ੍ਰਮ ਹੈ, ਇਹ ਦੋ ਹਜ਼ਾਰ ਪੰਦਰਾਂ ਤੋਂ ਕਾਰਜ ਸ਼ੁਰੂ ਕਰਾਇਆ ਗਿਆ ਸੀਗਾ। ਮਹਾਰਾਜ ਸਿੱਧ ਪੁਰਸ਼ਾਂ ਕੀ ਸਮਾਧੀ ਬਣਾਈ ਥੀ ਦੂਧਾਧਾਰੀ ਕੀ, ਤੇ ਇਸੀ ਮਤਲਬ ਕਿ ਸਮਾਧੀ ਕੀ ਮਤਲਬ ਕਿ ਸਥਾਪਨਾ ਕਰਨ ਵਾਸਤੇ ਤੇ ਹਨੂਮਾਨ ਜੀ, ਗੋਰਖਨਾਥ ਜੀ, ਭੈਰਵਨਾਥ ਜੀ, ਉਹ ਸਥਾਪਨਾ ਦਿਵਸ ਅਸੀਂ ਦੋ ਹਜ਼ਾਰ ਵੀਹ ਤੋਂ ਪ੍ਰਾਰੰਭ ਕਰਿਆ ਤਾ ਔਰ ਉਹੀ ਭੰਡਾਰਾ ਪੰਦਰਾਂ ਸੋਲਾਂ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਔਰ ਇਹ ਜਿਹੜਾ ਭੰਡਾਰਾ ਹੈ, ਇਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸੰਤਾਂ ਦੇ ਸਹਿਯੋਗ ਨਾਲ, ਔਰ ਜੋ ਵੀ ਭਗਤ ਹੈ, ਜਿਸ ਕੀ ਵੀ ਜੋ ਇੱਛਾ ਹੈ, ਕਾਮਨਾ ਹੈ, ਇੱਥੇ ਪੂਰਤ ਹੁੰਦੀ ਹੈ। ਇੱਥੇ ਹਵਨ ਹੁੰਦਾ, ਯੱਗ ਹੋਏਗਾ ਔਰ ਆਪਣਾ ਫਿਰ ਸੋਲਾਂ ਤਾਰੀਖ ਨੂੰ ਸਮਾਪਤੀ ਕਰਨੇ ਕੇ ਬਾਅਦ ਭੰਡਾਰਾ ਕਰਿਆ ਜਾਏਗਾ। ਸਾਧੂ ਸੰਤ ਆਪਣੇ ਪੰਜਾਬ, ਹਰਿਆਣਾ, ਗੁਜਰਾਤ ਔਰ ਆਪਣੇ ਜੰਮੂ ਕਸ਼ਮੀਰ ਕੇ ਬਹੁਤ ਨਾਥ ਸੰਪਰਦਾਇ हैं, ਆਪਣੇ ਯੂਪੀ ਦੇ ਸੰਤ ਹੈ, ਜੋ ਵੀ ਇਕੱਤਰਿਤ ਹੋਣਗੇ ਉਸ ਸਮੇਂ, ਉਹਨਾਂ ਨੂੰ ਮੈਂ ਬਾਰ-ਬਾਰ ਇਹੀ ਭੰਡਾਰੇ ਵਾਸਤੇ ਨਿਮੰਤਰਣ ਵੀ ਹੈ ਵੀ ਜੋ ਵੀ ਕੋਈ ਭਗਤ ਹੋ, ਸੰਤ ਹੋਏ, ਆਪਣੇ ਭੰਡਾਰੇ ਮੇ ਆ ਕੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਨਾਲੇ ਸ਼ੋਭਾ ਬਣਾਉਣ, ਦਰਸ਼ਨ ਦੇਣ, ਨਾਲੇ ਦਰਸ਼ਨ ਲੈਣ।
ਜਗ੍ਹਾ ਦਾ ਨਾਮ ਦੱਸ ਦਿਓ ਜੀ, ਕਿਹੜੀ ਜਗ੍ਹਾ ਤੇ ਹੈ ਜੀ?
ਇਹ ਪਿੰਡ ਕੱਲਰ ਭੈਣੀ, ਝੰਡੀ ਭੈਣੀ ਵੀ ਕਹਿੰਦੇ ਨੇ ਅਸੀਂ, ਪੁਰਾਣੇ ਸੰਤ ਸਾਡੇ ਅੱਜ ਵੀ ਝੰਡੀ ਭੈਣੀ ਕਹਿੰਦੇ ਨੇ। ਪਿੰਡ ਕੱਲਰ ਭੈਣੀ, ਝੰਡੀ ਭੈਣੀ, ਜ਼ਿਲ੍ਹਾ ਪਟਿਆਲਾ, ਪੰਜਾਬ ਵਿੱਚ ਸਥਿਤ ਹੈ।
ਠੀਕ ਹੈ। ਬਾਬਾ ਜੀ, ਕੀ ਨਾਮ ਹੈ ਤੇ ਕਿਆ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਦਾਸ ਦਾ ਨਾਮ ਨਛੱਤਰ ਸਿੰਘ ਹੈ ਜੀ।
ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਤੁਸੀਂ ਪਿੰਡ ਵਾਸੀਆਂ ਨੂੰ?
ਸੰਦੇਸ਼ ਤਾਂ ਬਸ ਇਹੀ ਹੈ ਵੀ ਜੋ ਬਾਬਾ ਜੀ ਇੱਥੇ ਮੁੱਖ ਸੇਵਾਦਾਰ ਬਾਬਾ ਵਿਜੇ ਨਾਥ ਜੀ, ਬਾਬਾ ਮੰਗਲਨਾਥ ਜੀ, ਜੋ ਬਹੁਤ ਪੁਰਾਤਨ ਸਮਾਧਾਂ ਨੇ ਮਹਾਂਪੁਰਖਾਂ ਦੀਆਂ, ਉਹਨਾਂ ਦੀ ਹਰ ਸਾਲ ਸੋਲਾਂ ਫਰਵਰੀ ਨੂੰ ਭੰਡਾਰਾ ਕਰਦੇ ਨੇ, ਜਿਹਦੇ ਵਿੱਚ ਅਨੇਕਾਂ ਸੰਪਰਦਾ ਦੇ ਮਹਾਂਪੁਰਖਾਂ ਨੂੰ ਬੁਲਾਇਆ ਜਾਂਦਾ ਹੈ ਅਤੇ ਆਪੋ ਆਪਣੀ ਮਰਿਆਦਾ ਮੁਤਾਬਕ ਆਪਣੇ ਪਾਠ ਪੂਜਾ ਕਰਦੇ ਨੇ। ਬਾਕੀ ਸਾਰਾ ਨਗਰ ਸਹਿਯੋਗ ਦਿੰਦਾ ਹੈ। ਇਸ ਸਥਾਨ ਦੀ ਵਿਲੱਖਣਤਾ ਇਹ ਹੈ ਕਿ ਇੱਥੇ ਜਿਉਂਦੇ ਸਾਧੂ ਸਮਾਏ ਹੋਏ ਨੇ, ਜੋ ਕਿ ਬਹੁਤ ਭਜਨੀਕ ਸੀਗੇ, ਬੇਪਰਵਾਹ। ਸਾਧੂ ਉਹੀ ਆ ਜਿਹੜਾ ਬੇਪਰਵਾਹ ਹੋਵੇ। ਇਸ ਕਰਕੇ ਬੇਨਤੀ ਹੈ ਸਾਰੇ ਨਗਰ ਨੂੰ, ਇਲਾਕੇ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਸ ਭੰਡਾਰੇ ਨੂੰ ਸਫਲਤਾ ਪੂਰਵਕ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।